ਤੇਰਾਂ ਸਾਲਾਂ ਦੀ ਬੱਚੀ ਦੇ ਨਾਲ ਜੋ ਇੱਕ ਅੰਮ੍ਰਿਤਧਾਰੀ ਬੰਦੇ ਦੇ ਵੱਲੋਂ ਜ਼ਬਰਦਸਤੀ ਕਰਕੇ ਉਸ ਦਾ ਕਤਲ ਕੀਤਾ ਗਿਆ, ਉਸ ਨੂੰ ਲੈ ਕੇ ਲਗਾਤਾਰ ਹੁਣ ਪੰਜਾਬ ਦੇ ਵਿੱਚ ਮਾਮਲਾ ਵਾਧਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਬਲਦੇਵ ਸਿੰਘ ਵਡਾਲਾ ਦਾ ਵੀ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਅਜਿਹੇ ਵਿਅਕਤੀਆਂ ਨੂੰ ਜਿਹੜਾ ਕਿ ਸਿਰਫ ਔਰ ਸਿਰਫ ਸਖਤ ਕਾਰਵਾਈ ਹੀ ਨਹੀਂ ਸਗੋਂ ਫਾਂਸੀ ਦੀ ਸਜ਼ਾ ਵੀ ਹੋਣੀ ਚਾਹੀਦੀ ਹੈ ਤੇ ਅਜਿਹੇ ਬੰਦਿਆਂ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ। ਜਿਸ ਨੂੰ ਲੈ ਕੇ ਹੁਣ ਉੱਥੇ ਦੱਸਦੀ ਕਿ ਸਿੱਖ ਜਥੇਬੰਦੀਆਂ ਵੀ ਉਸ ਪਰਿਵਾਰ ਦੇ ਨਾਲ ਹਮਦਰਦੀ ਜਤਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ ਇਸ ਮਾਮਲੇ ਦੇ ਵਿੱਚ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿਛਲੇ ਦਿਨੀ ਜਿਹੜੀ ਜਲੰਧਰ ਵਿਖੇ ਘਟਨਾ ਵਾਪਰੀ ਹੈ, ਤੇਰਾਂ ਸਾਲ ਦੀ ਬੱਚੀ ਦੇ ਨਾਲ ਦਰਿੰਦੇ ਵੱਲੋਂ ਉਹ ਕਮੀਨਗੀ ਹਰਕਤ ਕੀਤੀ ਗਈ ਜਿਹੜੀ ਕਿ ਦੁਸ਼ਮਣਾਂ ਨੇ ਵੀ ਨਹੀਂ ਅੱਜ ਤੱਕ ਇਸ ਤਰ੍ਹਾਂ ਕੀਤਾ। ਤੇ ਪੰਜਾਬ ਦੀ ਜਿਹੜੀ ਪੁਰਾਤਨਤਾ ਹੈ, ਉਹ ਦੁਸ਼ਮਣ ਦੀ ਬਹੂ ਬੇਟੀ ਲਈ ਵੀ ਧੀਆਂ, ਭੈਣ, ਪਤਨੀ, ਮਾਂ ਦਾ ਅਦਬ ਦੇਣ ਵਾਲੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਸੀਗੀ। ਔਰ ਇਸ ਘਟਨਾ ਦੀ ਜਿੱਥੇ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਉੱਥੇ ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਗੱਲ ਲੋਕ ਸਭਾ, ਵਿਧਾਨ ਸਭਾ 'ਚ ਹੋਵੇ ਔਰ ਤੁਰੰਤ ਇਹਦੇ ਲਈ ਇੱਕ ਕਮਿਸ਼ਨ ਕਾਇਮ ਹੋਣਾ ਚਾਹੀਦਾ। ਇਹਨਾਂ ਬੰਦਿਆਂ ਦੀ, ਇਹਨਾਂ ਦਰਿੰਦਿਆਂ ਲਈ ਕੋਈ ਰਿਮਾਂਡ ਨਹੀਂ, ਕੋਈ ਇਹਨਾਂ ਦੀ ਜ਼ਮਾਨਤ ਨਹੀਂ, ਕੋਈ ਬੇਲ ਨਹੀਂ। ਇੱਥੇ ਸਿਰਫ ਤੇ ਸਿਰਫ ਚੌਵੀ ਘੰਟਿਆਂ ਦੇ ਅੰਦਰ ਲਿਆ ਕੇ ਇਸ ਬੰਦੇ ਨੂੰ ਇੱਥੇ ਫਾਂਸੀ ਦੇਣੀ ਬਣਦੀ ਹੈ ਔਰ ਇਸ ਦੇ ਘਰ ਦੀ ਸਰਕਾਰ ਨੂੰ ਨਿਲਾਮੀ ਕਰਾਉਣੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਦੀ ਬੱਚੀ ਵੱਲ ਗੰਦੀ ਅੱਖ ਜਾਂ ਇਦਾਂ ਦੁਸ਼ਕਰਮ ਕਰਕੇ ਉਹਦਾ ਕਤਲ ਕਰਨ ਦਾ ਹੀਆ ਨਾ ਕਰ ਸਕੇ। ਇਹ ਵੀ ਕਵਾਂਗੇ ਸਰਕਾਰਾਂ ਨੂੰ, ਇਹੋ ਜਿਹੀ ਜਿਹੜੀ ਮਾਨਸਿਕਤਾ ਹੈ ਉਹ ਉਹਨਾਂ ਲੱਚਰ ਕਲਾਕਾਰਾਂ ਨੇ ਲਿਆਂਦੀ ਹੈ ਜਿਨ੍ਹਾਂ ਨੇ ਹੀਰ ਰਾਂਝਿਆਂ ਦੇ ਕਿੱਸੇ ਗਾਏ ਸੁਣਾਏ, ਅੱਧ ਨੰਗੀਆਂ ਬੀਬੀਆਂ ਨੂੰ ਨਚਾ ਕੇ ਸੱਭਿਆਚਾਰ ਆਖਿਆ। ਉਸ ਸੱਭਿਆਚਾਰ ਦਾ ਵੀ ਇਹ ਨਤੀਜਾ ਹੈ, ਜਦ ਕਿ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੋਇਆ ਕਿ ਮੇਰੇ ਮੋਹਨ ਸ਼ਰਵਣੀਏ ਨਾ ਸੁਣਾਏ। ਇਹੋ ਜਿਹੇ ਜਿਹੜੇ ਗੰਦ ਘੋਲਣ ਵਾਲੇ ਕਿੱਸੇ ਹੋਣ, ਉਹਨਾਂ ਤੋਂ ਬਚੋ। ਜੇ ਨਰਿੰਦਰ ਪਾਲ ਵਰਗੇ ਕਰਨਲ ਬਣ ਜਾਣ ਔਰ ਉਹ ਚੀ ਪ੍ਰੈਸ ਸੈਕਟਰੀ ਬਣ ਜਾਣ ਰਾਸ਼ਟਰਪਤੀ ਦੇ, ਉਹ ਨਾਵਲ ਲਿਖ ਦੇਣ ਤੇ ਉਹ ਨਾਵਲ ਸਮਾਜ ਨੂੰ ਗੰਦਲਾ ਕਰਨ ਵਾਲਾ ਹੋਵੇ ਤੇ ਸਮਾਜ ਉਹਦੇ ਤੇ ਵੀ ਮੁਕੱਦਮਾ ਦਰਜ ਕਰਾ ਦਿੰਦਾ ਆ, ਭਾਵੇਂ ਕਿ ਰਾਸ਼ਟਰਪਤੀ ਦੇ ਕੋਲ ਬਹਿ ਕੇ ਡਿਊਟੀ ਕਰਨ ਵਾਲਾ ਵੀ ਕਿਉਂ ਨਾ ਹੋਵੇ। ਇਹਨਾਂ ਵਾਸਤੇ ਅੱਜ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਸਰਕਾਰ ਨੂੰ ਦੇਣੀ ਬਣਦੀ ਹੈ। ਤੇ ਅੱਜ ਸਾਨੂੰ ਪੁੱਛਦੇ ਵੀ ਤੁਸੀਂ ਕੀ ਚਾਹੁੰਦੇ ਹੋ? ਅਸੀਂ ਉਹੀ ਚਾਹੁੰਦੇ ਆ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਫੈਸਲਾ ਸੀਗਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਤਲ ਸਾਨੂੰ ਦਿੱਤੇ ਜਾਣ। ਸਜ਼ਾ ਹੁਣ ਸਰਕਾਰ ਨਹੀਂ, ਸਜ਼ਾ ਅਸੀਂ ਦੇਵਾਂਗੇ। ਜਾਂ ਤਾਂ ਸਜ਼ਾ ਚੌਵੀ ਘੰਟਿਆਂ 'ਚ ਸਰਕਾਰ ਫਾਂਸੀ ਦੇਵੇ। ਜੇ ਸਿੱਖ ਮੁੰਡੇ ਮਾਰਨ ਲਈ ਤੁਹਾਨੂੰ ਜੱਜਮੈਂਟਾਂ ਦੀ ਪੁਲਿਸ ਨੂੰ ਲੋੜ ਨਹੀਂ ਪਈ, ਭਾਈ ਜਸਵੰਤ ਸਿੰਘ ਖਾਲੜੇ ਦੀ ਜੱਜਮੈਂਟ ਨਾ ਮਾਰਿਆ ਗੋਲੀ ਤੁਸੀਂ, ਭਾਈ ਕੌਂਕੇ ਨੂੰ ਤੁਸੀਂ ਗੋਲੀ ਜੱਜਮੈਂਟ ਨਾ ਮਾਰਿਆ। ਜਦੋਂ ਉਹ ਮਾਰਨੇ ਸੀ, ਉਹ ਬਲਾਤਕਾਰੀ ਨਹੀਂ ਸਨ, ਉਹ ਗੁਰੂ ਕੇ ਸਿੱਖ ਸਨ, ਤੇ ਬਿਨਾਂ ਜੱਜਮੈਂਟਾਂ ਤੋਂ ਤੁਸੀਂ ਮੁਕਾਬਲੇ ਬਣਾ ਕੇ ਗੋਲੀਆਂ ਮਾਰਤੀਆਂ। ਇੱਥੇ ਪੁਲਿਸ ਵਾਲਿਆਂ ਦੀ।